ਨਾਲ ਹੁਣ ਡਿਬਰੂਗੜ੍ਹ ਜੇਲ੍ਹ ਤੋਂ ਹੀ ਨਾਮਜ਼ਦਗੀ ਭਰੇਗਾ amritpal singh. ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਜੇਲ੍ਹ ਤੋਂ ਹੀ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਏਗੀ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਜਾਣਕਾਰੀ ਦਿੱਤੀ ਹੈ ਕਿ ਸੋਮਵਾਰ ਨੂੰ ਅੰਮ੍ਰਿਤਪਾਲ ਦੇ ਨਾਮਜ਼ਦਗੀ ਦਾ ਕੰਮ ਪੂਰਾ ਹੋ ਜਾਏਗਾ। ਹਾਈ ਕੋਰਟ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਦਰਅਸਲ ਖਡੂਰ ਸਾਹਿਬ ਦੀ ਲੋਕ ਸਭਾ ਸੀਟ, ਜੋ ਕਿ ਪੰਥਕ ਸੀਟ ਮੰਨੀ ਜਾਂਦੀ ਹੈ, ਉਸ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਦੇ ਵਜੋਂ amritpal singh ਜਿਹੜਾ ਉਤਰਿਆ, ਆਜ਼ਾਦ ਉਮੀਦਵਾਰ ਵਜੋਂ ਉਸ ਦੇ ਵੱਲੋਂ ਇਲੈਕਸ਼ਨ ਲੜੀ ਜਾਣੀ ਹੈ। ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਮੇਰੇ ਨਾਲ ਰੋਹਿਤ ਬਾਂਸਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰੋਹਿਤ, ਕੀ ਕੁਝ ਅਪਡੇਟ ਹੈ? ਹੁਣ ਡਿਬਰੂਗੜ੍ਹ ਜੇਲ੍ਹ ਤੋਂ ਹੀ nomination ਜਿਹੜੀ ਅੰਮ੍ਰਿਤਪਾਲ ਫਾਈਲ ਕਰ ਸਕੇਗਾ? ਹਾਲਾਂਕਿ ਪਹਿਲਾਂ ਉਹਨੇ ਪਟੀਸ਼ਨ ਪਾਈ ਸੀ ਕਿ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ ਜਾਂ ਫਿਰ ਪੂਰਾ ਪ੍ਰਬੰਧ ਕੀਤਾ ਜਾਵੇ ਕਿ ਜੇਲ੍ਹ ਦੇ ਵਿੱਚ ਹੀ ਨਾਮਜ਼ਦਗੀ ਪੱਤਰ ਭਰ ਸਕਣ।
ਹਾਂਜੀ ਬਿਲਕੁਲ, ਜਦੋਂ ਵੀ ਕਿਸੇ ਵਿਅਕਤੀ ਨੇ ਆਪਣਾ nomination ਫਾਈਲ ਕਰਨਾ ਹੁੰਦਾ ਤਾਂ ਉਸ ਨੂੰ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣਾ ਪੈਂਦਾ ਹੈਗਾ।
ਜੀ
ਬਕਾਇਦਾ ਤੌਰ ਤੇ ਇੱਕ ਸਹੁੰ ਚੁੱਕਣੀ ਪੈਂਦੀ ਹੈ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੈਗਾ ਔਰ ਉਸੇ ਆਧਾਰ ਤੇ ਮੈਂ ਇਹ ਇਲੈਕਸ਼ਨ ਲੜ ਰਿਹਾ ਹੈਗਾ। ਤਾਂ ਅਜਿਹੇ ਦੇ ਵਿੱਚ ਅੰਮ੍ਰਿਤਪਾਲ ਦੇ ਵੱਲੋਂ ਇੱਕ ਡਿਮਾਂਡ ਹੈ ਜਿਹੜੀ ਉਹ ਰੱਖੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਕਿ ਉਹਨਾਂ ਨੂੰ ਜਾਂ ਤਾਂ ਸੱਤ ਦਿਨਾਂ ਦੇ ਲਈ ਬੇਲ ਦਿੱਤੀ ਜਾਵੇ ਤੇ ਜਾਂ ਉਹਨਾਂ ਦਾ ਜਿਹੜਾ ਕਹਿ ਲਈਏ ਕਿ nomination ਫਾਈਲ ਕਰਨ ਦੇ ਲਈ ਜਿਹੜਾ ਪ੍ਰੋਸੈਸ ਹੈਗਾ ਉਸ ਨੂੰ ਪੂਰਾ ਕਰਨ ਦੇ ਲਈ ਰਿਆਇਤ ਦਿੱਤੀ ਜਾਵੇ। ਖਾਸ ਤੌਰ ਤੇ ਅੱਜ ਤੱਕ ਅਸੀਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਫਲਾਨਾ ਬੰਦਾ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜਿਆ ਔਰ ਜਿੱਤ ਗਿਆ, ਫਲਾਨਾ ਬੰਦਾ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜਿਆ ਔਰ ਜਿੱਤ ਗਿਆ, ਪਰ ਪੰਜਾਬ ਦੇ ਇਤਿਹਾਸ ਵਿੱਚ ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ ਗਈਆਂ, ਪਰ ਇੱਕ ਲੰਮੇ ਸਮੇਂ ਬਾਅਦ ਹੋ ਰਿਹਾ ਕਿ ਇੱਕ ਕਹਿ ਲਈਏ ਕਿ ਜਿਹੜਾ ਇੱਕ ਅਜਿਹਾ ਸ਼ਖਸ ਜਿਸ ਨੂੰ ਲੋਕ ਜਾਣਦੇ ਹੋਣ ਉਹ ਜੇਲ੍ਹ ਦੇ ਅੰਦਰੋਂ ਇਲੈਕਸ਼ਨ ਲੜਨ ਜਾ ਰਿਹਾ ਹੋਵੇ। ਤਾਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਹਿ ਲਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਇਸ ਚੀਜ਼ ਦੀ ਬਕਾਇਦਾ ਤੌਰ ਤੇ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਜਿਹੜੇ ਪੂਰੇ ਪ੍ਰਬੰਧ ਨੇ ਉਹ ਕਰ ਦਿੱਤੇ ਗਏ ਨੇ ਔਰ ਡਿਬਰੂਗੜ੍ਹ ਜੇਲ੍ਹ ਦੇ ਅੰਦਰੋਂ ਹੀ amritpal singh ਆਪਣਾ nomination ਹੈ ਜਿਹੜਾ ਉਹ ਫਾਈਲ ਕਰਨਗੇ। amritpal singh ਦੇ ਲਈ ਬਕਾਇਦਾ ਤੌਰ ਤੇ ਅਧਿਕਾਰੀਆਂ ਦੀ ਨਿਯੁਕਤੀ ਹੈ ਜਿਹੜੀ ਉਹ ਕੀਤੀ ਜਾਏਗੀ, ਜਿਹੜੇ ਉਹਨਾਂ ਤੱਕ ਜੇਲ੍ਹ ਦੇ ਵਿੱਚ ਅਪਰੋਚ ਕਰਨਗੇ ਔਰ ਉੱਥੇ ਉਹਨਾਂ ਦਾ nomination ਹੈ ਜਿਹੜਾ ਫਾਈਲ ਕੀਤਾ ਜਾਏਗਾ। ਜੇਕਰ ਕਿਤੇ ਸਾਈਨ ਕਰਵਾਉਣੇ ਆ ਉਹ ਜੇਲ੍ਹ ਦੇ ਅੰਦਰੋਂ ਹੀ ਕਰਵਾਏ ਜਾਣਗੇ। ਔਰ ਨਾਲ ਦੀ ਨਾਲ ਜਿਹੜੀ ਕਹਿ ਲਈਏ ਕਿ ਇੱਕ ਸੰਵਿਧਾਨ ਦੀ ਸਹੁੰ ਹੁੰਦੀ ਹੈ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹੋਇਆ ਇਹ ਇਲੈਕਸ਼ਨ ਲੜਨ ਜਾ ਰਿਹਾ, ਉਹ ਉਸੇ ਅਧਿਕਾਰੀ ਦੇ ਸਾਹਮਣੇ ਜੇਲ੍ਹ ਦੇ ਅੰਦਰ ਹੀ ਚੁਕਵਾਈ ਜਾਏਗੀ। ਉਸ ਤੋਂ ਬਾਅਦ ਜਦੋਂ nomination ਫਾਈਲ ਹੋ ਜਾਂਦੇ ਆ ਤਾਂ ਅੱਗੇ ਦੇਖਣਾ ਹੋਏਗਾ ਕਿ ਜਦੋਂ nomination ਪੇਪਰਾਂ ਦੇ ਉੱਪਰ ਕਹਿ ਲਈਏ ਕਿ ਝਾਤ ਮਾਰੀ ਜਾਏਗੀ ਕੀ ਅੰਮ੍ਰਿਤਪਾਲ ਦਾ nomination ਸਹੀ ਭਰਿਆ ਗਿਆ ਜਾਂ ਕੋਈ ਤਰੁੱਟੀਆਂ ਨੇ, ਤਾਂ ਉਸ ਤੋਂ ਬਾਅਦ ਜਿੰਨਾ ਚਿਰ ਫਾਈਨਲ ਲਿਸਟ ਨਹੀਂ ਹੋ ਜਾਂਦੀ ਉਸ ਦਾ ਇੰਤਜ਼ਾਰ ਜ਼ਰੂਰ ਕਰਨਾ ਹੋਏਗਾ। ਪਰ ਫਿਲਹਾਲ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਨਹੀਂ ਆਏਗਾ। ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਜਿਹੜੀ ਜ਼ਮਾਨਤ ਹੈ ਉਹ ਦੇਣ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮਨਾ ਕਰ ਦਿੱਤਾ ਗਿਆ ਔਰ ਕਿਉਂਕਿ ਅਰੇਂਜਮੈਂਟ ਨੇ ਜਿਹੜੇ ਜੇਲ੍ਹ ਦੇ ਅੰਦਰ ਹੀ ਹੋਣਗੇ।
ਜੀ
ਜੀ
ਬਿਲਕੁਲ ਰੋਹਿਤ, ਜੇ ਪੰਜ ਉਮੀਦਵਾਰਾਂ ਦਾ ਜ਼ਿਕਰ ਕਰੀਏ, ਉਹ ਮੁੱਖ ਜਿਹੜੀਆਂ ਪ੍ਰਮੁੱਖ ਸਿਆਸੀ ਪਾਰਟੀਆਂ ਨੇ ਉਹਨਾਂ ਦੇ ਨਾਲ ਉਹ ਸੰਬੰਧ ਰੱਖਦੇ ਨੇ ਔਰ ਕਈ ਜਿਹੜੇ ਦਿੱਗਜ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਵਿਰਸਾ ਸਿੰਘ ਵਲਟੋਹਾ ਦਾ ਵੀ ਆਪਾਂ ਇੱਥੇ ਜ਼ਿਕਰ ਕਰਾਂਗੇ। ਪਰ amritpal singh ਆਜ਼ਾਦ ਉਮੀਦਵਾਰ ਵਜੋਂ ਉਸ ਸੀਟ ਤੇ ਉਤਰਿਆ ਤੇ ਉਸ ਸੀਟ ਦੇ ਹੁਣ ਸਿਆਸੀ ਸਮੀਕਰਨ ਕਾਫੀ ਜ਼ਿਆਦਾ ਬਦਲ ਗਏ ਨੇ।
ਦੇਖੋ, ਬਿਲਕੁਲ, ਜੇਕਰ ਤੁਸੀਂ ਉੱਨੀ ਸੌ ਉਨਾਨਵੇਂ ਦੀਆਂ ਇਲੈਕਸ਼ਨ ਤੇ ਝਾਤ ਮਾਰੋ ਤਾਂ ਸਿਮਰਜੀਤ ਸਿੰਘ ਮਾਨ ਇਸੇ ਹੀ ਸੀਟ ਦੇ ਉੱਪਰ ਇੱਕ ਵੱਡੇ ਮਾਰਜਨ ਦੇ ਨਾਲ ਜਿੱਤਿਆ ਸੀ।
ਜੀ ਹੂੰ
ਲਗਭਗ ਪੰਜ ਲੱਖ ਵੋਟਾਂ ਦਾ ਮਾਰਜਨ ਸੀ, ਜਿਹੜਾ ਮਾਰਜਨ ਅੱਜ ਤੱਕ ਪੰਜਾਬ ਦੇ ਅੰਦਰ ਕੋਈ ਰਿਕਾਰਡ ਹੈ ਜਿਹੜਾ ਉਸ ਨੂੰ ਤੋੜ ਨਹੀਂ ਸਕਿਆ ਹੈਗਾ।
ਜੀ
ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਇੱਕ ਸਮਾਂ ਅਜਿਹਾ ਸੀ ਜਦੋਂ ਪੰਜਾਬ ਦੇ ਅੰਦਰ ਛੇ ਤੋਂ ਸੱਤ ਉਮੀਦਵਾਰ ਅਜਿਹੇ ਸੀ ਉੱਨੀ ਸੌ ਉਨਾਨਵੇਂ ਦੀਆਂ ਚੋਣਾਂ ਦੇ ਵਿੱਚ ਜਦੋਂ ਉਹ ਜੇਲ੍ਹਾਂ ਦੇ ਅੰਦਰੋਂ ਬੈਠ ਕੇ ਇਲੈਕਸ਼ਨ ਜਿੱਤ ਚੁੱਕੇ ਸੀਗੇ।
ਹੂੰ
ਪਰ ਹੁਣ ਕਹਿ ਲਈਏ ਕਿ ਇੱਕ ਲੰਮੇ ਸਮੇਂ ਬਾਅਦ ਉਹ ਹਾਲਾਤ ਨਜ਼ਰ ਆਏ ਨੇ।
ਬਿਲਕੁਲ
ਬਾਕੀ ਪਾਰਟੀਆਂ ਦਾ ਜ਼ਿਕਰ ਕਰੀਏ, ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਆ, ਉਹਨਾਂ ਦਾ ਸਿਟਿੰਗ ਸਾਂਸਦ ਸੀ ਜਿਹੜਾ, ਉਸ ਦੀ ਟਿਕਟ ਬਦਲ ਕੇ ਦਿੱਤੀ ਗਈ ਹੈ ਜ਼ੀਰਾ ਸਾਹਿਬ ਨੂੰ।
ਹੂੰ
ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਉਹਨਾਂ ਦੇ ਜਿਹੜੇ ਸਿਟਿੰਗ ਮੰਤਰੀ ਨੇ ਲਾਲਜੀਤ ਭੁੱਲਰ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਜੀ ਜੀ
ਬੀਜੇਪੀ ਇਸ ਸੀਟ ਤੋਂ ਪਹਿਲੀ ਵਾਰ ਇਲੈਕਸ਼ਨ ਹੈ ਜਿਹੜਾ ਮੰਨੇ ਦੇ ਰੂਪ ਦੇ ਵਿੱਚ ਲੜਨ ਜਾ ਰਹੀ ਹੈਗੀ। ਪਰ ਅਕਾਲੀ ਦਲ ਦੇ ਵੱਲੋਂ ਵੀ ਵਿਰਸਾ ਸਿੰਘ ਬਲਟੋਹਾ ਨੂੰ ਉਮੀਦਵਾਰ ਬਣਾਇਆ ਗਿਆ ਹੈ।
ਹੂੰ
ਵਿਰਸਾ ਸਿੰਘ ਬਲਟੋਹਾ ਤੇ ਵੀ ਐਨਐਸਏ ਹੈ ਜਿਹੜਾ ਉਹ ਪਹਿਲਾਂ ਲੱਗ ਚੁੱਕਿਆ ਹੈ।
ਬਿਲਕੁਲ
ਵਿਰਸਾ ਸਿੰਘ ਬਲਟੋਹਾ ਵੀ ਬਹੁਤ ਵਾਰ ਜੇਲ੍ਹਾਂ ਕੱਟ ਚੁੱਕੇ ਆ ਔਰ ਸਿਮਰਜੀਤ ਮਾਨ ਦੇ ਵੱਲੋਂ ਜਿਹੜਾ ਆਪਣਾ ਉਮੀਦਵਾਰ ਘੋਸ਼ਿਤ ਕੀਤਾ ਗਿਆ ਸੀ, ਉਹਨਾਂ ਨੇ ਆਪਣਾ ਉਮੀਦਵਾਰ ਹੈ ਜਿਹੜਾ ਉਹ ਵਾਪਸ ਲੈ ਲਿਆ ਹੈਗਾ ਔਰ ਉਹਨਾਂ ਨੇ ਕਹਿਤਾ ਕਿ ਅਸੀਂ ਅੰਮ੍ਰਿਤਪਾਲ ਨੂੰ ਸਪੋਰਟ ਕਰਾਂਗੇ। ਪਹਿਲਾਂ ਚਰਚਾਵਾਂ ਇਹ ਵੀ ਸੀ ਕਿ ਸ਼ਾਇਦ ਅਕਾਲੀ ਦਲ ਸਪੋਰਟ ਕਰ ਸਕਦਾ, ਪਰ ਫਿਲਹਾਲ ਜਿਸ ਤਰੀਕੇ ਦੇ ਨਾਲ nomination ਅਕਾਲੀ ਦਲ ਵੱਲੋਂ ਵੀ ਫਾਈਲ ਕੀਤੇ ਗਏ ਔਰ ਅੰਮ੍ਰਿਤਪਾਲ ਵੱਲੋਂ ਵੀ ਫਾਈਲ ਕੀਤੇ ਗਏ, ਤਾਂ ਅਜਿਹੇ ਦੇ ਵਿੱਚ ਲੱਗਦਾ ਨਹੀਂ ਕਿ ਅਕਾਲੀ ਦਲ ਆਪਣਾ ਜਿਹੜਾ ਉਮੀਦਵਾਰ ਹੈ ਉਹ ਵਿਡਰਾਅ ਕਰੇਗਾ, ਕਿਉਂਕਿ ਖਾਸ ਤੌਰ ਤੇ ਇੱਕ ਸੀਟ ਦਾ ਪ੍ਰਭਾਵ।
ਠੀਕ ਹੈ, ਠੀਕ ਹੈ ਰੋਹਿਤ, ਬਹੁਤ ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤੇ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਹਾਈ ਕੋਰਟ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ।